Ludhiana ਦੇ ਜਨਕਪੁਰੀ ਵਿੱਚ ਮੌਜੂਦ ਹਾਂ, ਜਿੱਥੇ ਕਿ ਕਾਰ ਮਿਊਨਿਸਪਲ ਕਾਰਪੋਰੇਸ਼ਨ ਵਾਲੇ ਜਿਹੜੇ ਇੱਥੇ ਅਧਿਕਾਰੀ ਇੱਥੇ ਪਹੁੰਚ ਚੁੱਕੇ ਨੇ। ਮਾਮਲਾ ਜਾਣ ਲੈਂਦੇ ਹਾਂ ਸਰ।
ਆਏ ਕਿ ਹੁਣ ਪਿਛਲੇ ਆਪਾਂ ਆਏ ਤਿੰਨ ਚਾਰ ਮਹੀਨੇ ਲਗਾਤਾਰ ਹੀ ਇੱਥੇ ਕਾਰਵਾਈ ਕਰ ਰਹੇ ਹਾਂ ਵੀ ਜਿੰਨੇ ਆਪਣੀ ਗ੍ਰੀਨ ਬੈਲਟ ਵੱਧ ਤੋਂ ਵੱਧ ਪੌਦੇ ਲਾਉਣ ਦੀ ਲੋੜ ਆ, ਇਹ ਲੋਕ ਉਹਦੇ ਵਿੱਚ ਆਪਣੇ ਰੇਹੜੀ ਫੜੀ ਦਾ ਸਮਾਨ ਰੱਖ ਲੈਂਦੇ, ਕੋਈ ਕਰੇਟ ਰੱਖ ਲੈਂਦੇ ਸਬਜ਼ੀਆਂ ਭਰ ਕੇ। ਤੇ ਅਸੀਂ ਕਿਹਾ ਵੀ ਇਹ ਕੰਮ ਜੇ ਸਾਰਿਆਂ ਨੇ ਕਰਨਾ, ਰੋਟੀ ਪਾਣੀ ਸਾਰਿਆਂ ਨੇ ਖਾਣਾ, ਆਪਾਂ ਕਿਸੇ ਨੂੰ ਮਨ੍ਹਾ ਨਹੀਂ ਕਰਦੇ, ਕਿਉਂਕਿ ਇਹ ਸਰਕਾਰ ਕਿਸੇ ਨੂੰ ਭੁੱਖਾ ਨਹੀਂ ਮਾਰਨੀ ਚਾਹੁੰਦੇ, ਨਾ ਕੋਈ ਮੁਲਾਜ਼ਮ ਚਾਹੁੰਦਾ। ਅਸੀਂ ਤਾਂ ਇਹ ਚਾਹੁੰਦੇ ਵੀ ਸਾਰੇ ਆਪਣਾ ਰੁਜ਼ਗਾਰ ਕਰਨ, ਘੱਟੋ ਘੱਟ ਗ੍ਰੀਨ ਬੈਲਟ ਨੂੰ ਤਾਂ ਬਖਸ਼ ਦੇਣ, ਉਹ ਵੀ ਨਹੀਂ ਬਖਸ਼ਦੇ। ਇਸ ਕਰਕੇ ਵੀ ਸਾਨੂੰ ਜੋ ਇਹਨਾਂ ਤੇ ਬਣਦੀ ਹੈ ਜੀ ਕਾਨੂੰਨੀ ਕਾਰਵਾਈ ਆਪਾਂ ਲਗਾਤਾਰ ਆਰੰਭੀ ਹੋਈ ਹੈ, ਚੱਲਦੀ ਪਈ ਹੈ।
ਸਰ, ਅ, ਕਿੰਨੇ ਕੋਈ ਰੇਹੜੀਆਂ ਚੱਕੀ ਗਈਆਂ ਤੇ ਕਿਹੜੇ ਕਿਹੜੇ ਕਿਤੇ ਕਿਤੇ ਜਿਹੜੇ ਫਾਈਨ ਚਾ ਫਾਈਨ ਲਾਏ ਗਏ ਨੇ ਜਾਂ ਕਿਹੜੇ ਕਿਹੜੇ ਗੈਰ ਕਾਨੂੰਨੀ ਕੰਮ ਕਿਹੜੇ ਕਰਦੇ ਸੀ, ਉਹਨਾਂ ਨੂੰ ਕਿੱਦਾਂ ਫੜਿਆ ਗਿਆ?
ਨਹੀਂ, ਫਾਈਨ ਮੌਕੇ ਤਾਂ ਕੋਈ ਨਹੀਂ ਹੁਣ, ਬਾਕੀ ਰੇਹੜੀਆਂ ਦਾ ਮੈਂ ਕਿਹਾ ਪੰਜ ਛੇ ਚੱਕੀਆਂ ਹੋਈਆਂ, ਚਲੋ ਜਿੰਨੀਆਂ ਕੁ ਆ ਸਕੀਆਂ ਗੱਡੀ 'ਚ ਆਪਾਂ ਭਰਤੀਆਂ, ਤੇ ਬਾਕੀ ਰੂਟੀਨ ਦੇ ਵਿੱਚ ਇਹ ਕਾਰਵਾਈ ਚੱਲਦੀ ਰਹਿਣੀ ਹੈ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਐਮ ਬੇਰੀ। Ludhiana ਦੇ ਜਨਕਪੁਰੀ ਵਿੱਚ ਮੌਜੂਦ ਹਾਂ, ਜਿੱਥੇ ਕਿ ਕਾਰ ਮਿਊਨਿਸਪਲ ਕਾਰਪੋਰੇਸ਼ਨ ਵਾਲੇ ਜਿਹੜੇ ਇੱਥੇ ਅਧਿਕਾਰੀ ਇੱਥੇ ਪਹੁੰਚ ਚੁੱਕੇ ਨੇ। ਮਾਮਲਾ ਜਾਣ ਲੈਂਦੇ ਹਾਂ ਸਰ, ਅ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਨੀਲ ਕੁਮਾਰ ਹੈ ਜੀ।
ਸਰ, ਕਿਹੜੇ ਡਿਪਾਰਟਮੈਂਟ ਤੋਂ?
ਮੈਂ ਤਹਿਬੀਰ ਇੰਚਾਰਜ ਹਾਂ ਇੱਥੇ ਜ਼ੋਨ ਬੀ ਦੇ।
ਤੇ ਸਰ, ਕੀ ਅ, ਇੱਥੇ ਆਏ ਹੋ ਅੱਜ ਮੌਜੂਦ ਹੋ, ਕੀ ਹੋਇਆ ਕੀ ਇੱਥੇ?
ਹਾਂ, ਆਇਆ ਕਿ ਹੁਣ ਪਿਛਲੇ ਆਪਾਂ ਆਏ ਤਿੰਨ ਚਾਰ ਮਹੀਨੇ ਲਗਾਤਾਰ ਹੀ ਇੱਥੇ ਕਾਰਵਾਈ ਕਰ ਰਹੇ ਹਾਂ ਵੀ ਜਿੰਨੇ ਆਪਣੇ ਗ੍ਰੀਨ ਬੈਲਟ ਵੱਧ ਤੋਂ ਵੱਧ ਪੌਦੇ ਲਾਉਣ ਦੀ ਲੋੜ ਆ, ਇਹ ਲੋਕ ਉਹਦੇ ਵਿੱਚ ਆਪਣੇ ਰੇਹੜੀ ਫੜੀ ਦਾ ਸਮਾਨ ਰੱਖ ਲੈਂਦੇ, ਕੋਈ ਕਰੇਟ ਰੱਖ ਲੈਂਦੇ ਸਬਜ਼ੀਆਂ ਭਰ ਕੇ। ਤੇ ਅਸੀਂ ਕਿਹਾ ਵੀ ਇਹ ਕੰਮ ਜੇ ਸਾਰਿਆਂ ਨੇ ਕਰਨਾ, ਰੋਟੀ ਪਾਣੀ ਸਾਰਿਆਂ ਨੇ ਖਾਣਾ, ਆਪਾਂ ਕਿਸੇ ਨੂੰ ਮਨ੍ਹਾ ਨਹੀਂ ਕਰਦੇ, ਕਿਉਂਕਿ ਇਹ ਸਰਕਾਰ ਕਿਸੇ ਨੂੰ ਭੁੱਖਾ ਨਹੀਂ ਮਾਰਨੀ ਚਾਹੁੰਦੇ, ਨਾ ਕੋਈ ਮੁਲਾਜ਼ਮ ਚਾਹੁੰਦਾ। ਅਸੀਂ ਤਾਂ ਇਹ ਚਾਹੁੰਦੇ ਵੀ ਸਾਰੇ ਆਪਣਾ ਰੁਜ਼ਗਾਰ ਕਰਨ, ਘੱਟੋ ਘੱਟ ਗ੍ਰੀਨ ਬੈਲਟ ਨੂੰ ਤਾਂ ਬਖਸ਼ ਦੇਣ, ਉਹ ਵੀ ਨਹੀਂ ਬਖਸ਼ਦੇ। ਇਸ ਕਰਕੇ ਵੀ ਸਾਨੂੰ ਜੋ ਇਹਨਾਂ ਤੇ ਬਣਦੀ ਹੈ ਜੀ ਕਾਨੂੰਨੀ ਕਾਰਵਾਈ ਆਪਾਂ ਲਗਾਤਾਰ ਆਰੰਭੀ ਹੋਈ ਹੈ, ਚੱਲਦੀ ਪਈ ਹੈ।
ਸਰ, ਅ, ਕਿੰਨੇ ਕੋਈ ਰੇਹੜੀਆਂ ਚੱਕੀ ਗਈਆਂ ਤੇ ਕਿਹੜੇ ਕਿਹੜੇ ਕਿਤੇ ਕਿਤੇ ਜਿਹੜੇ ਫਾਈਨ ਚਾ ਫਾਈਨ ਲਾਏ ਗਏ ਨੇ ਜਾਂ ਕਿਹੜੇ ਕਿਹੜੇ ਗੈਰ ਕਾਨੂੰਨੀ ਕੰਮ ਕਿਹੜੇ ਕਰਦੇ ਸੀ, ਉਹਨਾਂ ਨੂੰ ਕਿੱਦਾਂ ਫੜਿਆ ਗਿਆ?
ਨਹੀਂ, ਫਾਈਨ ਮੌਕੇ ਤਾਂ ਕੋਈ ਨਹੀਂ ਹੁਣ, ਬਾਕੀ ਰੇਹੜੀਆਂ ਦਾ ਮੈਂ ਕਿਹਾ ਪੰਜ ਛੇ ਚੱਕੀਆਂ ਹੋਈਆਂ, ਚਲੋ ਜਿੰਨੀਆਂ ਕੁ ਆ ਸਕੀਆਂ ਗੱਡੀ 'ਚ ਆਪਾਂ ਭਰਤੀਆਂ, ਤੇ ਬਾਕੀ ਰੂਟੀਨ ਦੇ ਵਿੱਚ ਇਹ ਕਾਰਵਾਈ ਚੱਲਦੀ ਰਹਿਣੀ ਹੈ, ਹਮੇਸ਼ਾ ਹੀ ਚੱਲਦੀ ਰਹੇਗੀ ਇੱਦਾਂ।
ਪਿਛਲੇ ਕੁਝ ਦਿਨਾਂ ਦੇ ਵੀ ਇੱਥੇ ਕੋਈ ਕਾਰਵਾਈ ਕੀਤੀ ਸੀਗੀ ਤੇ ਫਿਰ ਫਿਰ ਉਸ ਤੋਂ ਬਾਅਦ ਫਿਰ ਰੇਹੜੀਆਂ ਲੱਗਣ ਲੱਗ ਜਾਂਦੀਆਂ, ਤੁਹਾਡੇ ਜਾਣ ਤੋਂ ਬਾਅਦ ਫਿਰ ਵੀ ਰੇਹੜੀਆਂ ਲੱਗਣ ਲੱਗ ਜਾਂਦੀਆਂ।
ਮੈਂ ਦੱਸਦਾ ਜੀ, ਦੇਖੋ ਇਹ ਕਹਿੰਦੇ ਜੀ ਅਸੀਂ ਬਹੁਤ ਸਾਲ ਪੁਰਾਣੇ ਬੈਠੇ, ਹੁਣ ਸਾਨੂੰ ਨਹੀਂ ਪਤਾ, ਠੀਕ ਹੈ। ਜਿਹੜੀ ਇੱਕ ਪੁਰਾਣੀ ਇਹਨਾਂ ਰੀਤ ਚੱਲੀ ਆਉਂਦੀ ਵੀ ਲਾਉਣਾ ਹੀ ਲਾਉਣਾ, ਉਹ ਹੌਲੀ ਹੌਲੀ ਖਤਮ ਹੋ ਗਈ, ਆਪਾਂ ਇਹਨੂੰ ਖਤਮ ਕਰਕੇ ਛੱਡਾਂਗੇ। ਇੱਦਾਂ ਨਹੀਂ ਹੈ ਵੀ ਵੀ ਦੁਬਾਰਾ ਲੱਗਣ ਲੱਗ ਜਾਣ, ਕੁਛ ਸਮਾਂ ਤਾਂ ਕਿਸੇ ਕੰਮ ਨੂੰ ਖਤਮ ਕਰਨੇ ਲੱਗਦਾ ਹੀ ਆ।
ਸਰ, ਅ, ਇੱਕ ਹੋਰ ਸਵਾਲ ਹੈ ਮੇਰਾ। ਇੱਕ ਇੱਥੇ ਮੋੜ ਤੇ ਜਾ ਕੇ ਲੱਡੂ ਮੱਛੀ ਵਾਲੇ ਕੋਲ ਇੱਕ ਟੈਂਟ ਲਾਇਆ ਹੋਇਆ ਇੱਕ ਮਾਡਰਨ ਕਾਰ ਵਾਸ਼ ਵਾਲਿਆਂ ਨੇ। ਬੜਾ ਹੀ ਵੱਡਾ ਸਵਾਲ ਹੈ ਇੱਥੇ ਕਿ ਇੱਕ ਟੈਂਟ ਲਾ ਕੇ ਉਹਦੇ ਥੱਲੇ ਗੱਡੀਆਂ ਖੜੀਆਂ ਕਰਕੇ ਸਾਫ਼ ਕਰਕੇ, ਇਹ ਕੀ ਸਹੀ ਹੈ, ਗਲਤ ਹੈ? ਕਰ ਸਕਦੇ ਹਾਂ ਤਾਂ ਅਸੀਂ?
ਨਹੀਂ, ਜੇ ਟੈਂਟ ਲੱਗਾ, ਤੁਸੀਂ ਹੁਣ ਮੇਰੀ ਨੌਲੇਜ 'ਚ ਲਿਆਂਦਾ, ਮੈਂ ਜਾਂਦੇ ਹੋਏ ਦੇਖ ਲੈਂਦਾ, ਜੇ ਕੋਈ ਟੈਂਟ ਲੱਗਿਆ ਹੈ ਤੇ ਆਪਾਂ ਉਹ 'ਤੇ ਵੀ ਬਣਦੀ ਕਾਨੂੰਨੀ ਕਾਰਵਾਈ ਕਰ ਦਾਂਗੇ। ਸਾਡੇ ਲਈ ਤਾਂ ਸਾਰੇ ਇੱਕੋ ਜਿਹੇ ਨੇ।
ਸਰ, ਘੱਟੋ ਘੱਟ ਨਹੀਂ ਛੇ ਕੁ ਮਹੀਨੇ ਜਾਂ ਸਾਲ ਕੁ ਹੋ ਗਿਆ ਹੋਣਾ ਉਸ ਟੈਂਟ ਨੂੰ ਲੱਗੇ ਹੋਏ ਨੂੰ।
ਨਹੀਂ, ਛੇ ਮਹੀਨੇ ਸਾਲ ਤਾਂ ਮੈਂ ਕਹਿ ਸਕਦਾ, ਮੈਂ ਵੀ ਲੰਘਦਾ ਹੀ ਆ ਵੀ ਜੇ ਹੁਣ ਕੋਈ ਲੇਟੈਸਟ ਜਾਂ ਕੋਈ ਪੰਜ ਦਸ ਦਿਨ ਪਹਿਲਾਂ ਲੱਗ ਗਿਆ ਹੋਵੇ ਤਾਂ ਮੈਂ ਉਹ 'ਤੇ ਜ਼ਰੂਰ ਆਪਣੀ ਜਿਹੜੀ ਕਾਨੂੰਨੀ ਕਾਰਵਾਈ ਸਾਡੇ ਨਗਰ ਨਿਗਮ Ludhiana ਵੱਲੋਂ ਹੋ ਸਕਦੀ ਹੈ ਸਾਡੇ ਤੇ, ਅਸੀਂ ਜ਼ਰੂਰ ਕਰਾਂਗੇ ਉੱਤੇ।
ਸਰ, ਅੱਗੋਂ ਦੀ ਕੋਈ ਹੋਰ ਵੀ ਜੇ ਇਸ ਤੋਂ ਬਾਅਦ ਜਾਣ ਤੋਂ ਬਾਅਦ ਤੁਹਾਡੇ ਕੋਈ ਰੇਹੜੀਆਂ ਵਗੈਰਾ ਲਾਏਗਾ, ਫਿਰ ਤੋਂ ਲਾਏਗਾ, ਉਸ 'ਤੇ ਕਿਹੜੀ ਕਾਰਵਾਈ ਕੀਤੀ ਜਾਏਗੀ?
ਦੇਖੋ ਜੀ, ਪਹਿਲਾਂ ਤਾਂ ਹੁਣ ਹੁਣ ਅਸੀਂ ਇੱਕ ਦੋ ਦੋ ਗੇਟ ਤਾਂ ਦਿਹਾੜੀ 'ਚ ਮਾਰ ਹੀ ਦਿੰਦੇ ਹਾਂ ਇੱਥੇ, ਤੇ ਬਾਕੀ ਨਹੀਂ ਤਾਂ ਫਿਰ ਸਾਡੇ ਨਾਲ ਚੌਂਕੀ ਇੰਚਾਰਜ ਸਾਹਿਬ ਮੌਜੂਦ ਨੇ ਵੀ ਜਿਹੜਾ ਟ੍ਰੈਫਿਕ ਰਸਤਾ ਜਾਮ ਕਰਨ ਦੀ ਜਿਹੜੀ ਉਹਨਾਂ ਦੀ ਧਾਰਾ ਬਣਦੀ ਆ, ਉਹ ਫਿਰ ਉੱਦਾਂ ਦੀ ਕਾਰਵਾਈ ਆਰੰਭੀ ਜਾਏਗੀ। ਬਾਕੀ ਤੁਸੀਂ ਚੌਂਕੀ ਇੰਚਾਰਜ ਸਾਹਿਬ ਨੂੰ ਪੁੱਛ ਲਓ, ਦੱਸ ਸਕਦੇ ਤੁਹਾਨੂੰ।
ਸਰ, ਅ, ਕਿਸ ਤਰ੍ਹਾਂ ਦਾ ਇੱਥੇ ਲਾਅ ਐਂਡ ਆਰਡਰ ਮੇਨਟੇਨ ਰਹੇਗਾ ਇੱਥੇ, ਕਿਸ ਤਰ੍ਹਾਂ ਦਾ ਅ, ਜੋ ਕਿਉਂਕਿ ਜਨਕਪੁਰੀ ਇੱਕ ਪਰ ਪ੍ਰਵਾਸੀਆਂ ਦਾ ਇਲਾਕਾ ਵੀ ਮੰਨਿਆ ਜਾਂਦਾ, ਪੰਜਾਬੀਆਂ ਦਾ ਇਲਾਕਾ ਵੀ ਮੰਨਿਆ ਜਾਂਦਾ, ਅਕਸਰ ਆਏ ਗਏ ਦਿਨਾਂ ਵਾਰਦਾਤਾਂ ਨੂੰ ਇੱਥੇ ਅੰਜਾਮ ਦਿੰਦੇ ਰਹਿੰਦੇ ਨੇ।
ਦੇਖੋ, ਲੋਕਾਂ ਦੀ ਹੀ ਡਿਮਾਂਡ ਦੇ ਉੱਤੇ ਕਿ ਵੀ ਇੱਥੇ ਬਹੁਤ ਜ਼ਿਆਦਾ ਲੋਕੀ, ਪ੍ਰਵਾਸੀ ਲੋਕ ਰੇਹੜੀਆਂ ਲਗਾ ਕੇ ਸਾਰਾ ਰਸਤਾ ਜਾਮ ਕਰ ਦਿੰਦੇ, ਬਲੋਕ ਕਰ ਦਿੰਦੇ, ਜਿਹਦੇ ਨਾਲ ਵਿੱਚ ਵਿੱਚ ਲੋਕੀ ਅਣਸੁਖਾਵੀਂ ਘਟਨਾ ਵੀ ਵਾਪਰਦੀ ਸੀਗੀ, ਕੋਈ ਕ੍ਰਾਈਮ ਥੈਫਟ ਵਗੈਰਾ ਵੀ ਹੋ ਜਾਂਦੀ, ਮੋਬਾਇਲ ਸਨੈਚ ਵੀ ਹੋ ਜਾਂਦੇ ਸੀਗੇ। ਉਹਨੂੰ ਰੋਕਣ ਵਾਸਤੇ ਤਹਿ ਬਜ਼ਾਰੀ ਇੰਸਪੈਕਟਰ ਮਿਸਟਰ ਸੁਨੀਲ ਕੁਮਾਰ ਨੇ, ਇੰਸਪੈਕਟਰ ਸਾਹਿਬ ਇਹ ਕਰ ਰਹੇ। ਅਸੀਂ ਇਹਨਾਂ ਨੂੰ ਪੂਰਾ ਪ੍ਰੋਟੈਕਟ ਕਰ ਰਹੇ ਹਾਂ। ਅਸੀਂ ਜਿੱਥੇ ਵੀ ਇਹਨਾਂ ਦੀ ਲੋੜ, ਇਹਨਾਂ ਨੂੰ ਸਾਡੀ ਲੋੜ ਪੈਗੀ, ਅਸੀਂ ਕਰਾਂਗੇ। ਅਗਰ ਜੇ ਤਾਂ ਇਹਨਾਂ ਦੇ ਸਮਝਾਇਆ, ਫਾਈਨ ਕੀਤਿਆਂ ਅਗਰ ਜੇ ਮਸਲਾ ਹੱਲ ਹੁੰਦਾ ਤਾਂ ਠੀਕ ਹੈ, ਅਦਰਵਾਈਜ਼ ਅਸੀਂ ਅਗਰ ਜੇ ਕੋਈ ਰਸਤਾ ਰੋਕ ਕੇ, ਬਲੋਕ ਕਰਕੇ ਕੋਈ ਕਾਰਵਾਈ ਕਰੇਗਾ ਤਾਂ ਉਹਦੇ ਖਿਲਾਫ ਅਸੀਂ ਬਣਦੀ ਇੱਕ ਸੌ ਅਠਾਸੀ ਆਈ ਪੀ ਸੀ ਦੀ ਕਾਰਵਾਈ ਕਰਾਂਗੇ, ਜੋ ਬਣਦੀ ਹੈ, ਜੋ ਵੀ ਕਾਨੂੰਨ ਦੇ ਮੁਤਾਬਕ ਬਣਦਾ ਆ। ਤੇ ਇਹਨਾਂ ਦੀ ਪੁਲਿਸ ਔਰ ਤਹਿ ਬਜ਼ਾਰੀ ਵਿਭਾਗ ਮਿਲ ਕੇ ਜੋ ਵੀ ਬਣਦਾ ਹੋਇਆ ਅਸੀਂ ਕਾਰਵਾਈ ਕਰਾਂਗੇ।
Thank you. ਸੋ ਅ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਅਫਸਰ ਨੇ ਅ, ਸੁਨੀਲ ਤੇ ਬਾਜ਼ਾਰ ਵਾਲੇ, ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਅ, ਪ- ਜਨਕਪੁਰੀ ਦੇ ਇੰਚਾਰਜ ਕਪਿਲ, ਜਿਹੜੇ ਕਿ ਇੱਥੇ ਮੌਜੂਦਾ ਮੌਜੂਦ ਨੇ, ਇੱਥੇ ਆਏ ਨੇ। ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਕਿ ਜਨਕਪੁਰੀ ਦੇ ਵਿੱਚ ਅਕਸਰ ਹੀ ਜਿਹੜਾ ਕਿ ਇੱਥੇ ਟ੍ਰੈਫਿਕ ਦਾ ਅ, ਜਮਾਵੜਾ ਲੱਗਿਆ ਰਹਿੰਦਾ ਹੈ, ਜਾਮ ਲੱਗਿਆ ਰਹਿੰਦਾ ਸੀਗਾ, ਤੇ ਅਕਸਰ ਹੀ ਅ, ਘਟਨਾਵਾਂ ਇੱਥੇ ਅ, ਸੁਣਨ ਨੂੰ ਮਿਲਦੀਆਂ ਸੀਗੀਆਂ, ਵਾਰਦਾਤਾਂ ਸੁਣਨ ਨੂੰ ਮਿਲਦੀਆਂ ਸੀਗੀਆਂ ਕਿ ਸਨੈਚਿੰਗ ਵਗੈਰਾ ਹੁੰਦੀ ਰਹਿੰਦੀ ਸੀਗੀ ਤੇ ਲੋਕਾਂ ਦੇ ਨਾਲ, ਆਮ ਲੋਕਾਂ ਦੇ ਨਾਲ। ਪਰ ਅੱਜ ਮਿਊਨਿਸਪਲ ਕਾਰਪੋਰੇਸ਼ਨ ਤੇ ਬਾਜ਼ਾਰ ਸੁਨੀਲ ਇੰਸਪੈਕਟਰ ਨੇ ਇੱਥੇ ਆ ਕੇ ਜਿਹੜਾ ਕੀ ਹੈ ਰੇਹੜੀ ਵਾਲਿਆਂ ਨੂੰ ਸਮਝਾਇਆ, ਤੇ ਰੇਹੜੀ ਵਾਲਿਆਂ ਨੂੰ ਸਮਝਾ ਕੇ ਉਸ ਅ, ਜਿਹੜੇ ਕਿ ਜਿਹੜੀ ਫਾਲਤੂ ਰੇਹੜੀਆਂ ਸੀਗੀਆਂ, ਜਿਹੜੀ ਬਾਹਰ ਲੱਗੀਆਂ ਰੋਡ ਤੇ, ਜਿਹੜਾ ਟ੍ਰੈਫਿਕ ਜੈਮ ਕਰਦੇ ਸੀ, ਉਹਨੂੰ ਚੱਕ ਕੇ ਉਹਨਾਂ ਨੂੰ ਜਿਹੜਾ ਕਿ ਫਾਈਨ ਦਿੱਤਾ ਗਿਆ। ਫਾਈਨ ਤੋਂ ਬਾਅਦ ਜਿਹੜਾ ਕੀ ਹੈ ਉਹਨਾਂ ਦੇ ਜਿਹੜੀ ਕੀ ਹੈ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਗਈ ਹੈ। ਤੇ ਹੁਣ ਅ, ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਕਿ ਇਹ ਟ੍ਰੈਫਿਕ ਇੱਥੋਂ ਹਟਦਾ ਕਿ ਨਹੀਂ ਹਟਦਾ, ਵਾਰਦਾਤਾਂ ਜਿਹੜੇ ਹੁੰਦੀਆਂ ਨੇ ਅਕਸਰ ਇੱਥੋਂ ਖਤਮ ਹੁੰਦੀਆਂ ਕਿ ਨਹੀਂ ਹੁੰਦੀਆਂ, ਆਏ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਾ। ਜੁੜੇ ਰਹੋ Ludhiana Live ਦੇ ਨਾਲ, ਧਰਮਪਾਲ ਦੇ ਨਾਲ ਯੂਮ ਰਿਪੋਰਟ। ਧੰਨਵਾਦ।